ਕਿ ਸੱਚ ਨੇ ਸੱਚ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਝੂਠ ਨੇ। ਜਹਾਂਗੀਰ ਗੱਦੀ ਤੇ ਬੈਠੇ ਝੂਠ, ਝੂਠ ਗੱਦੀ ਤੇ ਬੈਠੇ ਤੇ ਸੱਚ ਤਵੀ ਤੇ ਬੈਠਾ ਕੇ ਸ਼ਹੀਦ ਕੀਤਾ ਜਾ ਰਿਹਾ। ਮੌਕੇ ਦੀ ਮੌਕੇ ਝੂਠ ਗੱਦੀ ਤੇ ਹੈ, ਸੱਚ ਨੂੰ ਤਵੀਆਂ ਤੇ ਬਿਠਾਇਆ ਜਾ ਰਿਹਾ, ਦੇਗਾਂ 'ਚ ਉਬਾਲਿਆ ਜਾ ਰਿਹਾ, ਸ਼ੀਸ਼ ਵਿੱਚ ਰੇਤ ਪਾਇਆ ਜਾ ਰਿਹਾ। ਸੱਚ ਜਹਾਂਗੀਰ ਦਿੱਲੀ ਦੇ ਤਖਤ, ਵਾਹਿਗੁਰੂ ਮਾਫ ਕਰਨਾ, ਝੂਠ ਦਿੱਲੀ ਦੇ ਤਖਤ ਤੇ ਜਹਾਂਗੀਰ ਬੈਠਾ ਤੇ ਸੱਚ ਨੂੰ ਗਵਾਲੀਅਰ ਦੇ ਕਿਲੇ 'ਚ ਕੈਦ ਕੀਤਾ ਗਿਆ। ਸਮੇਂ ਸਮੇਂ ਮੌਕੇ ਮੌਕੇ, ਬਹੁਤਾ ਚਿਰ ਨਹੀਂ। ਝੂਠ ਗੱਦੀ ਤੇ ਬੈਠਾ, ਸੱਚ ਨੂੰ ਕੈਦ ਕੀਤਾ ਹੋਇਆ। ਉਧਰ ਝੂਠ ਗੱਦੀ ਤੇ ਬੈਠਾ ਦਿੱਲੀ ਦੇ ਤਖਤ ਤੇ, ਤੇ ਸੱਚ ਦਾ ਸੱਚ ਦਾ ਸੀਸ ਚਾਂਦਨੀ ਚੌਂਕ 'ਚ ਕਲਮ ਕੀਤਾ ਜਾ ਰਿਹਾ ਹੈ। ਗੱਜ ਕੇ ਆਖੋ ਸਤ। ਸੱਚ ਸ਼ਹੀਦੀ ਪਾ ਰਿਹਾ ਤੇ ਝੂਠ ਗੱਦੀ ਤੇ ਬੈਠਾ। ਉਧਰ ਝੂਠ ਗੁਰਮੁਖੋ ਗੱਦੀ ਤੇ ਬੈਠਾ ਤੇ ਸੱਚ ਦਾ ਪਰਿਵਾਰ ਦਸਵੇਂ ਪਾਤਸ਼ਾਹ ਸ਼ਹੀਦੀਆਂ ਦੇ ਰਿਹਾ। ਝੂਠ ਗੱਦੀ ਤੇ ਬੈਠਾ, ਸਰਹੰਦ ਦਾ ਨਵਾਬ ਵਜ਼ੀਰ ਖਾਨ ਝੂਠ ਗੱਦੀ ਤੇ ਤੇ ਸੱਚ ਨੂੰ ਨੀਹਾਂ 'ਚ ਚਿਣਿਆ ਜਾ ਰਿਹਾ ਹੈ। ਗੱਜ ਕੇ ਆਖੋ ਸਤ। ਸਤਨਾਮ ਦੀ ਆਵਾਜ਼ ਕਿਉਂ ਘਟ ਗਈ? ਤਾਂ ਸ਼ੁਰੂ ਹੀ ਕੀਤਾ ਹੈ। ਗੱਜ ਕੇ ਆਖੋ ਸਤ। ਇਹ ਤਾਂ ਸ਼ੁਰੂਆਤ ਹੈ, ਗੱਜ ਕੇ ਆਖੋ ਸਤਨਾਮ। ਤੂੰ ਤਾਂ ਹੁਣੇ ਥੱਕ ਗਏ। ਆ ਮੇਰੀਆਂ ਭੈਣਾਂ ਗਾਣੇ 'ਚ ਭਾਵੇਂ ਸਾਰੀ ਰਾਤ ਇਹ ਨੱਚੀ ਜਾਣ, ਵਿਆਹਾਂ 'ਚ ਕਦੇ ਨਹੀਂ ਥੱਕਦੀਆਂ। ਔਰ ਬਿਨਾਂ ਸਪੀਕਰ ਤੋਂ ਇੱਕ ਪਾਸਿਓਂ ਪਿੰਡ ਤੋਂ ਦੂਜੇ ਪਾਸੇ ਆਵਾਜ਼ ਆਉਂਦੀ ਹੁੰਦੀ ਹੈ ਬਿਨਾਂ ਸਪੀਕਰ ਤੋਂ ਹੀ। ਲੈ 'ਚ ਬੋਲਣਗੀਆਂ, ਪਤਾ ਨਹੀਂ ਕਿਹੜੇ ਗ੍ਰੰਥ ਚੋਂ ਪੜ੍ਹ ਕੇ ਆਉਂਦੀਆਂ ਨੇ। ਬੀਬੀਓ ਪੜ੍ਹ ਲਿਆ ਕਰੋ, ਸਤਨਾਮ ਕਹਿ ਲਿਆ ਕਰੋ, ਤੁਹਾਡਾ ਹੀ ਭਲਾ ਹੋਣਾ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ।
ਘਾਟਾ ਤਾਂ ਨਹੀਂ ਪਿਆ ਕੋਈ, ਕੁਝ ਮਿਲਿਆ, ਤੁਹਾਡੀ ਜ਼ੁਬਾਨ ਸਫਲੀ ਹੋਈ, ਸਵਾਸ ਸਫਲੇ ਹੋਏ, ਲੇਖੇ ਲੱਗਿਆ ਸਮਾਂ। ਬਾਣੀ ਪੜ੍ਹਨਾ ਕਦੇ ਸੰਗਣਾ ਹੀ ਨਹੀਂ, ਜਕਣਾ ਹੀ ਨਹੀਂ, ਕੋਈ ਸੁਣ ਲਊਗਾ, ਕੋਈ ਦੇਖ ਲਊਗਾ। ਹੋਰ ਕਿਸੇ ਕੰਮ ਵੇਲੇ ਸੰਗਦੇ ਆਪਾਂ, ਬਾਣੀ ਪੜ੍ਹਨ ਵੇਲੇ ਸੰਗਾਂਗੇ, ਸੰਗਿਆ ਨਾ ਕਰੋ, ਗੱਜ ਵੱਜ ਕੇ ਪੜ੍ਹਿਆ ਕਰੋ। ਗੁਰੂ ਕੇ ਪਿਆਰਿਓ, ਪਰ ਉਹਨਾਂ ਦਾ ਬਣਿਆ ਕੀ? ਥੋੜੇ ਸਮੇਂ ਬਾਅਦ ਤੇ ਝੂਠ ਗੱਦੀ ਤੇ ਤੇ ਸੱਚ ਨੂੰ ਤਸੀਹੇ ਦਿੱਤੇ ਗਏ, ਪਰ ਅਖੀਰ ਨੂੰ ਬਣਿਆ ਕੀ? ਅਖੀਰ ਨੂੰ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਆ ਜਹਾਂਗੀਰ ਨੂੰ ਕੋਈ ਜਾਣਦਾ ਹੀ ਨਹੀਂ। ਗੁਰੂ ਅਰਜਨ ਦੇਵ ਮਹਾਰਾਜ ਦੀ ਬਾਣੀ ਦਾ ਅੱਜ ਦੁਨੀਆ ਵਿੱਚ ਜੈ ਜੈਕਾਰ ਹੋ ਰਹੀ ਹੈ। ਗੱਜ ਕੇ ਆਖੋ ਸਤਨਾਮ। ਹਰਮੰਦਰ ਸਾਹਿਬ ਨੂੰ ਦੁਨੀਆ ਮੰਨ ਰਹੀ ਹੈ, ਝੁਕ ਰਹੀ ਹੈ। ਜਹਾਂਗੀਰ ਦਾ ਕੋਈ ਨਾਂ ਜਾਣਦਾ? ਕਿੱਥੇ ਕਬਰ ਹੈ, ਕਦੋਂ ਮਰਿਆ, ਕਦੋਂ ਦੀ ਬਰਸੀ ਹੈ? ਹਰਗੋਬਿੰਦ ਸਾਹਿਬ ਦੇ ਅਕਾਲ ਤਖਤ ਦੀ ਜੈ ਜੈਕਾਰ ਹੈ, ਜਹਾਂਗੀਰ ਨੂੰ ਕੋਈ ਜਾਣਦਾ ਵੀ ਨਹੀਂ। ਔਰੰਗਜ਼ੇਬ ਨੂੰ ਕੌਣ ਜਾਣਦਾ? ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰ ਤੇ ਆ ਕੇ ਲੱਖਾਂ ਲੋਕ ਨਮਸਕਾਰਾਂ ਕਰਦੇ ਰੋਜ਼ਾਨਾ। ਚਾਂਦਨੀ ਚੌਂਕ, ਸੀਸਗੰਜ ਸਾਹਿਬ, ਲੱਖਾਂ ਦੁਨੀਆ ਝੁਕ ਰਹੀ ਹੈ ਤੇ ਔਰੰਗਜ਼ੇਬ ਨੂੰ ਕੋਈ ਬਰਸੀ ਵੀ ਨਹੀਂ ਮਨਾਉਂਦਾ। ਔਰੰਗਜ਼ੇਬ ਦੀ ਕਬਰ ਬਣੀ ਹੈ, ਪਰ ਉਹਦੀ ਕਬਰ ਤੇ ਕੋਈ ਦੀਵਾ ਜਗਾਉਣ ਵਾਲਾ ਨਹੀਂ। ਇੱਕ ਉੱਥੇ ਬੈਠਾ ਸੇਵਾਦਾਰ, ਉਹਦੇ ਕੋਲ ਇੰਨੇ ਪੈਸੇ ਨਹੀਂ ਕਿ ਸ਼ਾਮ ਨੂੰ ਦੀਵੇ ਜਗਾ ਦੇਵੇ। ਉਹ ਆਉਣ ਵਾਲੇ ਲੋਕਾਂ ਅੱਗੇ ਝੋਲੀ ਅੱਡਦਾ, ਮੈਨੂੰ ਪੈਸੇ ਦਿਓ, ਮੈਂ ਤੇਲ ਲੈ ਕੇ ਆਉਣਾ। ਪੈਸੇ ਮੰਗਦਾ, ਤੇਲ ਲਿਆ ਕੇ ਫੇਰ ਦੀਵਾ ਜਗਾਉਂਦਾ। ਤੇ ਜਿਨ੍ਹਾਂ ਦਾ ਉਹਨੇ ਸੀਸ ਕਲਮ ਕੀਤਾ, ਉਹਦੇ ਦਰ ਉੱਤੇ ਲੱਖਾਂ ਹੀ ਜੋਤਾਂ ਜਗਦੀਆਂ ਨੇ ਗੁਰਮੁਖੋ, ਉੱਥੇ ਰੋਸ਼ਨਾਈ ਰੋਸ਼ਨਾਈ ਹੋ ਰਹੀ ਹੈ। ਜਿਨ੍ਹਾਂ ਸਾਹਿਬਜ਼ਾਦਿਆਂ ਨੂੰ ਨੀਹਾਂ ਚਿਣ ਕੇ ਸ਼ਹੀਦ ਕੀਤਾ, ਅੱਜ ਉਹਦਾ ਨਾਮੋ ਨਿਸ਼ਾਨ ਨਹੀਂ, ਸਾਹਿਬਜ਼ਾਦਿਆਂ ਦਰ ਤੋਂ ਲੱਖਾਂ ਹੀ ਵਰੋਸਾਏ ਜਾ ਰਹੇ ਨੇ। ਗੱਜ ਕੇ ਆਖੋ ਸਤ। ਜਿਨ੍ਹਾਂ ਨੂੰ ਭੁੱਖੇ ਰੱਖਿਆ ਠੰਡੇ ਬੁਰਜ ਵਿੱਚ, ਅੱਜ ਉਸ ਦਰ ਤੋਂ ਲੱਖਾਂ ਹੀ ਰੋਜ਼ ਪੇਟ ਭਰ ਕੇ ਜਾ ਰਹੇ ਨੇ। ਕੇਵਲ ਤਿੰਨ ਕਰੋੜ ਦੀ ਗਿਣਤੀ ਹੈ ਪੂਰੀ ਦੁਨੀਆ 'ਚ, ਕੇਵਲ ਤਿੰਨ ਕਰੋੜ ਪੂਰੀ ਦੁਨੀਆ 'ਚ ਗੁਰਸਿੱਖ ਹੈ ਇਸ ਸਮੇਂ, ਪਰ ਰੋਜ਼ਾਨਾ ਨੌ ਕਰੋੜ ਨੂੰ ਲੰਗਰ ਛਕਾਉਂਦੇ ਨੇ। ਗੱਜ ਕੇ ਆਖੋ ਸਤ। ਸੱਚ ਦਾ ਗੁਰਮੁਖੋ ਬੋਲ ਬਾਲਾ ਹੈ, ਸੱਚ ਦੀ ਜੈ ਜੈਕਾਰ, ਚੜ੍ਹਦੀ ਕਲਾ ਹੈ। ਸੋ ਇਸੇ ਤਰ੍ਹਾਂ ਭਗਤ ਬਾਬਾ ਰਵਿਦਾਸ ਜੀ ਜਿਹੜੇ ਤੇਰਾਂ ਸੌ ਸਤੱਤਰ ਵਿੱਚ ਪੈਦਾ ਹੋਏ ਨੇ, ਪ੍ਰਗਟ ਹੋਏ ਨੇ, ਕੁਝ ਵੀ ਕਹਿ ਲਓ ਪ੍ਰਕਾਸ਼ ਹੋਏ ਨੇ, ਕਿਉਂਕਿ ਸੱਚ ਪ੍ਰਕਾਸ਼ ਹੁੰਦਾ ਹੈ, ਝੂਠ ਜੰਮਦਾ ਉਹ ਮਰ ਜਾਂਦਾ, ਪ੍ਰਕਾਸ਼ ਕਦੇ ਖਤਮ ਨਹੀਂ ਹੋਇਆ ਕਰਦਾ। ਮੈਂ ਬੇਨਤੀ ਕਰਦੇ ਹਾਂ ਸਾਡੇ ਗੁਰੂ ਸਾਹਿਬਾਨਾਂ ਦੇ ਆਪ ਜੀ ਪ੍ਰਕਾਸ਼ ਦਿਹਾੜੇ ਮਨਾਉਂਦੇ ਹੋ, ਚੜ੍ਹਦੀ ਕਲਾ ਨਾਲ ਪੂਰੀ ਦੁਨੀਆ 'ਚ ਮਨਾਉਂਦੇ ਹੋ। ਜਿਵੇਂ ਆ ਭਗਤ ਬਾਬਾ ਰਵਿਦਾਸ ਜੀਆਂ ਦਾ ਇਹ ਦਿਹਾੜਾ ਤੇ ਪਿੰਡ ਪਿੰਡ ਮਨਾਇਆ ਗਿਆ। ਜਿੱਥੇ ਵੀ ਵੀਰ ਬੈਠੇ ਨੇ ਸਾਡੇ ਰਵਿਦਾਸ ਬਾੜੀ, ਭਾਵੇਂ ਥੋੜ੍ਹੇ ਨੇ, ਉਹ ਮਨਾਉਂਦੇ ਨੇ। ਵਿਦੇਸ਼ਾਂ 'ਚ ਮੈਂ ਬਹੁਤ ਗੁਰੂ ਘਰਾਂ 'ਚ ਕਥਾ ਕੀਤੀ ਹੈ, ਬਹੁਤ ਗੁਰੂ ਘਰ ਬਣੇ ਨੇ ਬਾਬਾ ਰਵਿਦਾਸ ਜੀਆਂ ਦੇ, ਔਰ ਬੜੀ ਪਿਆਰ ਵਾਲੀ ਸੰਗਤ ਹੈ। ਨਗਰ ਕੀਰਤਨ ਵੀ ਕਰ ਲੈਂਦੇ ਨੇ, ਕੀਰਤਨ ਵੀ, ਅਖੰਡ ਪਾਠ ਵੀ, ਪਰ ਐਦਾਂ ਦੇ ਬੜੇ ਬੜੇ ਜੋੜ ਮੇਲੇ ਕਰਨੇ, ਇਹ ਤਾਂ ਗੁਰਮੁਖੋ ਇਸੇ ਸਥਾਨ ਤੇ ਬਣ ਆਈਏ, ਇਹ ਸਰਦਾਰ ਗੁਰਪ੍ਰੀਤ ਸਿੰਘ ਜੀਆਂ ਨੂੰ ਬਣ ਆਈਏ। ਗੱਜ ਕੇ ਆਖੋ ਸਤਨਾਮ। ਇੱਦਾਂ ਦੇ ਜੋੜ ਮੇਲੇ ਕਰਿਆ ਕਰੋ ਔਰ ਜੁੜਿਆ ਕਰੋ। ਸਾਨੂੰ ਕੁਝ ਮਿਲਦਾ ਹੈ, ਸਾਡੇ ਵਾਸਤੇ ਕੁਝ ਕਰਕੇ ਗਏ ਨੇ, ਸਮਾਜ ਨੂੰ ਬਰਾਬਰਤਾ ਦਵਾ ਕੇ ਗਏ ਨੇ, ਨੀਵਿਆਂ ਨੂੰ ਉੱਚੇ ਕਰਕੇ ਗਏ ਨੇ। ਨੀਚੇ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਮੇਰੇ ਲਾਲ ਐਸੀ ਤੁਝ ਬਿਨ ਕੌਣ ਕਰੇ। ਉਹ ਹੈ ਨੀਵਿਆਂ ਨੂੰ ਉੱਚੇ ਚੁੱਕਣ ਵਾਲਾ। ਕਈ ਵਾਰ ਸਰਕਾਰਾਂ ਵੀ ਦਾਅਵੇ ਕਰਦੀਆਂ ਨੇ, ਅਸੀਂ ਉੱਚੇ ਚੁੱਕ ਦੇਣਾ ਕਹਿੰਦੇ, ਅਸੀਂ ਦਲਿਤਾਂ ਨੂੰ ਉੱਪਰ ਚੁੱਕ ਦੇਣਾ ਕਹਿੰਦੇ, ਅਸੀਂ ਹੋਰ ਉੱਚੇ ਕਰ ਦੇਣਾ। ਅਗਲੀ ਸਰਕਾਰ ਨੂੰ ਅਸੀਂ ਅਸੀਂ ਹੋਰ ਉੱਚੇ ਕਰਾਂਗੇ। ਮੈਂ ਕਿਹਾ ਥੋੜ੍ਹੀ ਕਰੋ, ਜੋ ਬਾਹਲਾ ਉੱਪਰ ਚਲੇ ਗਏ ਆਕਸੀਜਨ ਖਤਮ ਹੋ ਜਾਊਗੀ। ਗੱਜ ਕੇ ਆਖੋ ਸਤਨਾਮ। ਮੈਂ ਕਿਹਾ ਬਾਹਲੇ ਨੂੰ ਉੱਪਰ ਜੋ ਪਲਾਟ 'ਚ ਆਕਸੀਜਨ ਨਹੀਂ ਹੁੰਦੀ। ਕਿਹਨੇ ਉੱਚੇ ਚੁੱਕਣਾ ਗੁਰਮੁਖੋ? ਗੱਲਾਂ ਨਾਲ ਹੀ ਕਦੇ ਕੋਈ ਵੱਡਾ ਹੋਇਆ? ਇਹ ਵੱਡਾ ਤਾਂ ਨਾ ਭਗਤਾਂ ਨੇ ਕੀਤਾ, ਫਿਰ ਗੁਰੂ ਨਾਨਕ ਦੀ ਬਾਣੀ ਨੇ ਕੀਤਾ। ਜਿਵੇਂ ਭਗਤ ਰਵਿਦਾਸ ਜੀ ਨੇ ਬਰਾਬਰਤਾ ਮੰਗੀ ਹੈ, ਪਤਾ ਕੀ ਆਖਿਆ ਸੀ ਉਹਨਾਂ ਨੇ? ਐਸਾ ਚਾਹੂੰ ਰਾਜ ਜਹਾਂ ਮਿਲੇ ਸਭਨ ਕੋ ਅੰਨ। ਮੈਨੂੰ ਉਹ ਰਾਜ ਬੇਗਮਪੁਰਾ ਨਾਂ ਦਿੱਤਾ ਨਾ, ਬੇਗਮ, ਜਿੱਥੇ ਕੋਈ ਗਮੀ, ਦੁੱਖ, ਤਕਲੀਫ, ਬਿਮਾਰੀ, ਸੰਕਟ ਹੈ ਹੀ ਨਹੀਂ, ਉਹਦੀ ਮੰਗ ਕੀਤੀ ਹੈ। ਬੇਗਮਪੁਰਾ ਸ਼ਹਿਰ ਕੋ ਨਾਉ। ਐਸਾ ਚਾਹੂੰ ਰਾਜ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੁਖੀ ਵਸੈ, ਰਵਿਦਾਸ ਰਹੇ ਪ੍ਰਸੰਨ। ਹੁਣ ਗੁਰੂ ਨਾਨਕ ਤੋਂ ਪੁੱਛ ਲਓ, ਇੱਥੇ ਦੋ ਵੇਲੇ ਅਰਦਾਸ ਹੁੰਦੀ ਹੈ, ਮਹਾਰਾਜ ਕਿਰਪਾ ਕਰੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਕਿਸੇ ਨਾਲ ਵੀ ਸਿੱਖਾਂ ਦਾ ਹੀ ਭਲਾ ਹੋਵੇ, ਪੰਜਾਬੀਆਂ ਦਾ ਹੀ ਹੋਵੇ, ਕਿਸੇ ਨਹੀਂ ਵੀ ਸ਼੍ਰੋਮਣੀ ਅਕਾਲੀ ਦਲ ਦਾ ਹੀ ਹੋਵੇ, ਸ਼੍ਰੋਮਣੀ ਕਮੇਟੀ ਦਾ, ਕਿਹਾ ਹੀ ਨਹੀਂ ਕਦੇ। ਸਰਬੱਤ ਦਾ, ਦੁਨੀਆ ਦਾ ਹੀ ਭਲਾ ਹੋਵੇ। ਅਰਦਾਸ ਕਿਤੇ ਕਰਦਾ ਕੋਈ ਸਿੱਖ ਕਰਦਾ, ਭਲਾ ਸਰਬੱਤ ਦਾ। ਇਹ ਉਹ ਦਰ ਹੈ ਜਿੱਥੇ ਜੋ ਜੀ ਆਵੇ ਸੋ ਰਾਜੀ ਜਾਵੇ। ਉਹ ਚਾਰੇ ਕੈਟਾਗਰੀਆਂ ਨੂੰ, ਜਿਨ੍ਹਾਂ ਨੂੰ ਗੁਰਮੁਖੋ ਅਲੱਗ-ਅਲੱਗ ਉਹਨਾਂ ਨੇ ਥਾਂ ਦਿੱਤਾ, ਅਲੱਗ-ਅਲੱਗ ਡਿਗਰੀਆਂ ਦਿੱਤੀਆਂ, ਇਹ ਬਾਬੇ ਨਾਨਕ ਦੇ ਦਰ ਤੇ ਗੁਰੂ ਨਾਨਕ ਕਹਿੰਦੇ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਆਜੋ ਮਰਦ ਕਹਿੰਦੇ ਕੋਈ ਪੜ੍ਹ ਲੋ ਬਾਣੀ, ਕੋਈ ਗਾਵੇ, ਕੋਚ ਕਿਹੇ ਨਹੀਂ ਵੀ ਸਿੱਖੇ ਪੜ੍ਹਨਗੇ।
ਕੋਈ ਗਾਵੇ, ਕੋ ਸੁਣੇ, ਕੋਈ ਕਰੇ ਵਿਚਾਰ, ਬਹੁ ਬਚਨ ਹੈ। ਦੁਨੀਆ ਦਾ ਕੋਈ ਬੰਦਾ ਕਿਸੇ ਜਾਤ ਦਾ, ਕਿਸੇ ਧਰਮ ਦਾ, ਕਿਸੇ ਫਿਰਕੇ ਦਾ, ਕਿਸੇ ਮੁਲਕ ਦਾ, ਆਓ ਪੜ੍ਹ ਦੋ ਗੁਰਬਾਣੀ, ਕੋਈ ਮਤਭੇਦ ਨਹੀਂ। ਕੋਈ ਗਾਵੇ, ਕੋ ਸੁਣੈ, ਕੋਈ ਕਰੇ ਵਿਚਾਰ, ਕੋ ਉਪਦੇਸੈ, ਕੋ ਦਿਰੜੈ ਤਿਸ ਕਾ ਹੋਏ। ਉਹਦਾ ਇਹਨੇ ਇਹ ਨਹੀਂ ਕਹਿਣਾ ਵੀ ਸਿੱਖ ਨੇ ਪੜ੍ਹੀ ਹੈ ਤਾਂ ਹੀ ਫਾਇਦਾ ਕਰੂੰ, ਮੁਸਲਮਾਨ ਨੇ ਪੜ੍ਹੀ ਉਹਦਾ ਫਾਇਦਾ ਨਹੀਂ ਕਰਨਾ, ਹਿੰਦੂ ਪੜ੍ਹੂ ਤਾਂ ਘੱਟ ਫਾਇਦਾ ਕਰੂੰ, ਕਿਹੇ ਹੀ ਨਹੀਂ। ਇੱਥੇ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ, ਉਹਨੂੰ ਗਲ ਨਾਲ ਲਾ ਲੈਂਦਾ। ਜੇ ਦੁਨੀਆ ਤੇ ਕਮਿਊਨਿਜ਼ਮ ਲਿਆਂਦਾ, ਇਕਸਾਰਤਾ ਬਰਾਬਰਤਾ ਤਾਂ ਬਾਬੇ ਨਾਨਕ ਨੇ ਲਿਆਂਦਾ ਹੈ, ਜਿੱਖੇ ਆਖੋ ਸਤਨਾਮ, ਗੁਰੂ ਗ੍ਰੰਥ ਸਾਹਿਬ ਨੇ ਲਿਆਂਦਾ। ਆ ਸੰਗਤ ਪੰਗਤ ਦਾ ਅਰਥ ਉਹੀ ਹੈ ਕਿ ਬਰਾਬਰ ਤੇ ਲਿਆਉਣ ਦੇ ਮਤਲਬ ਸਾਰੇ ਬੈਠੇ ਹੋ, ਨਾ ਕੋਈ ਜਾਤ ਹੈ, ਨਾ ਕੋਈ ਪਾਤ ਹੈ, ਨਾ ਧਰਮ ਹੈ, ਨਾ ਛੋਟਾ ਨਾ ਵੱਡਾ, ਨਾ ਅਮੀਰ ਨਾ ਗਰੀਬ, ਲੰਗਰ ਛਕਣਾ ਤਾਂ ਵੀ ਸਾਰੇ ਬਰਾਬਰ ਬਹਿ ਕੇ। ਇਹ ਆਇਆ ਆਈਏ ਬਰਾਬਰਤਾ, ਗੱਲਾਂ ਬਾਤਾਂ ਨਾਲ ਵੀ ਤੁਹਾਨੂੰ ਉੱਚੇ ਚੱਕ ਦਿਆਂਗੇ ਜੀ, ਤੁਹਾਨੂੰ ਆਹ ਦੇ ਦਿਆਂਗੇ, ਵਾਹ ਦੇ ਦਿਆਂਗੇ। ਇੱਕ ਮਾਫ ਕਰਨਾ ਮੈਂ ਬੇਨਤੀ ਕਰਾਂ, ਬੜੀ ਸਿਆਣੀ ਸੰਗਤ ਬੈਠੀ ਹੈ ਗੁਰਮੁਖ, ਹੁਣ ਕਈ ਕਾਨੂੰਨ ਬਣਨੇ ਐਸੀ ਵਗੈਰਾ, ਪਰ ਜਦੋਂ ਬਾਬਾ ਰਵਿਦਾਸ ਜੀ ਖੁਦ ਕਹਿ ਗਏ ਨੇ, ਕਹੋ ਰਵਿਦਾਸ ਚਮਾਰ, ਭਗਤ ਵਾਹਿਗੁਰੂ ਭਾਈ ਸਾਹਿਬ ਭਾਈ ਗੁਰਦਾਸ ਜੀ ਜਦੋਂ ਬਚਨ ਕਰ ਰਹੇ, ਗੁਰੂ ਗ੍ਰੰਥ ਸਾਹਿਬ ਜੀ ਕਰ ਗਏ ਨੇ, ਇਹ ਨਫ਼ਰਤ ਵਾਲਾ ਸ਼ਬਦ ਨਹੀਂ ਹੈ, ਬਿਲਕੁਲ ਨਹੀਂ। ਸਿੱਖ ਧਰਮ ਦੇ ਮੁਤਾਬਕ ਜਨਮ ਤੋਂ ਕੋਈ ਜਾਤ ਨਹੀਂ, ਕਰਮ ਤੋਂ ਜਾਤ ਹੈ। ਮੇਰੇ ਤੋਂ ਪਹਿਲਾਂ ਜਾਦੂ ਜੀ ਬੋਲ ਰਹੇ ਸੀ, ਇੱਥੇ ਕਰਮ ਤੋਂ ਜਾਤ ਹੈ। ਕੰਮ ਕਿਹੜਾ ਕਰਦਾ ਤੂੰ, ਕਿੱਤਾ ਕਿਹੜਾ ਕਰਦਾ, ਕਿਰਤ ਕਿਹੜੀ ਕਰਦਾ? ਸੋਨੇ ਦਾ ਕੰਮ ਕਰਨ ਲੱਗਾ ਸੁਨਿਆਰ ਕਹਿਤਾ, ਲੋਹੇ ਦਾ ਕੰਮ ਕਰਨ ਲੱਗਾ ਲੋਹਾਰ ਕਹਿ ਦਿੱਤਾ, ਕਿਰਸ ਕਰਨ ਲੱਗਾ ਕਿਰਸਾਨ ਕਹਿ ਦਿੱਤਾ। ਤੇ ਗੁਰੂ ਪਿਆਰਿਓ, ਤੇ ਜਿਹੜਾ ਚਮੜੇ ਦਾ ਕੰਮ ਕਰਨ ਲੱਗਾ ਚਮਾਰ ਕਹਿਤਾ। ਇਹ ਕੋਈ ਨੀਵਾਂ ਸ਼ਬਦ ਨਹੀਂ ਹੈ, ਉਹਦੀ ਕਿਰਤ ਦਰਸਾਉਂਦਾ, ਕਿਰਤ ਕਿਹੜੀ ਕਰਦਾ ਹੈ। ਇਹਨੂੰ ਅਸੀਂ ਘਟੀਆ ਸ਼ਬਦ ਨਾ ਕਦੇ ਸਮਝ ਲਿਓ, ਬਿਲਕੁਲ ਨਹੀਂ। ਹੁਣ ਜੱਟ ਨੂੰ ਜੱਟ ਕਹਿ ਦੇਣਾ ਕੀ ਪਾਪ ਹੈ, ਬਾਹਮਣ ਨੂੰ ਬਾਹਮਣ ਕਹਿ ਦੇਣਾ ਕੀ ਪਾਪ ਹੈ, ਬਾਣੀ ਨੂੰ ਬਾਣੀਆ ਕਹਿ ਦੇਣਾ ਕੀ ਪਾਪ ਹੈ। ਇਹ ਕੋਈ ਮਾੜਾ ਸ਼ਬਦ ਨਹੀਂ ਹੈ, ਉਹਦੀ ਕਿਰਤ ਨੂੰ ਦਰਸਾਉਂਦਾ ਹੈ। ਔਰ ਯਾਦ ਰੱਖਿਓ, ਧੰਨ ਗੁਰੂ ਗ੍ਰੰਥ ਸਾਹਿਬ ਨੇ ਕਿਰਤੀਆਂ ਨੂੰ ਹੀ ਥਾਂ ਦਿੱਤਾ ਹੈ। ਜਿੱਥੇ ਆਖੋ ਸਤਨਾਮ, ਬਾਣੀ 'ਚ ਵਿਹਲੜਾਂ ਨੂੰ ਥਾਂ ਹੀ ਨਹੀਂ। ਜਿੰਨੇ ਭਗਤ ਨੇ ਪੰਦਰਾਂ ਸਾਰੇ ਕਿਰਤੀ ਸੀ, ਸਾਰਿਆਂ ਨੇ ਕਿਰਤ ਕੀਤੀ, ਪਿਤਾ ਪੁਰਖੀ ਕਿਰਤ ਨੂੰ ਨਿਭਾਇਆ। ਇੱਥੇ ਵਿਹਲੜਾਂ ਨੂੰ ਥਾਂ ਦਿੱਤਾ ਹੀ ਨਹੀਂ ਮਹਾਰਾਜ ਨੇ। ਜਿਹੜਾ ਕਿਰਤ ਕਰਦਾ ਹੈ, ਨਾਮ ਜਪਦਾ ਹੈ, ਵੰਡ ਕੇ ਛਕਦਾ, ਉਹਨੂੰ ਇੱਥੇ ਥਾਂ ਹੈ। ਬੁਲਾ ਬੁਲਾ ਕੇ ਬਾਣੀ ਦਰਜ ਕੀਤੀ ਮਹਾਰਾਜ ਨੇ, ਆਪ ਜਾ ਜਾ ਕੇ ਬਾਣੀ ਲੈ ਕੇ ਆਏ। ਸੱਚਖੰਡ ਤੋਂ ਬੁਲਾਇਆ ਭਗਤਾਂ ਨੂੰ ਬਾਣੀ ਲੈਣ ਵਾਸਤੇ, ਜਿਹੜੇ ਕਿਰਤ ਨਾਲ ਜੁੜੇ ਸੀ। ਇੱਥੇ ਕਿਰਤ।